ਤੇ ਉਦੋਂ ਲਾ ਦੇ ਅਸੀਂ ਇਹੋ ਹੀ ਕਾਰ ਵਹਿੰਦੇ ਆਨੇ ਵੀ ਅਸੀਂ ਪੱਕੇ ਮਕਾਨ ਵੀ ਬਣਾਵੀਦਾ ਤੇ ਉਹ ਵੀ ਢਹਿ ਜਾਂਦੇ ਨੇ, ਕਿਉਂਕਿ ਆਪ ਨੂੰ ਅਸੀਂ ਕੋਸ਼ਿਸ਼ ਕਰੀਦਾ ਵੀ ਇਸ ਵਾਰੀ ਅਸੀਂ ਉੱਚੇ ਬਣਾਵਾਂਗੇ, ਪਰ ਉੱਚੇ ਬਣਾਉਂਦੇ ਬਣਾਉਂਦੇ ਅਸੀਂ ਥੱਕ ਗਏ, ਸਾਥੋਂ ਹੁਣ ਹੈਗਾ ਨਹੀਂ ਬਣਾਏ ਜਾਂਦੇ। ਤੇ ਸਾਡੇ ਅੱਜ ਵੀ ਘਰਾਂ ਦੇ ਆਲੇ ਦੁਆਲੇ ਪਾਣੀ ਹੈ, ਬਹੁਤ ਪਾਣੀ ਸਾਨੂੰ ਤੰਗ ਕੀਤੀ ਖੜਾ ਹੈ। ਅੱਜ ਵੀਹ ਦਿਨ ਹੋ ਗਏ ਨੇ। ਤੇ ਅਸੀਂ ਰਾਸ਼ਨ ਨੂੰ ਕੀ ਕਰੀਏ? ਦੋ ਕਿਲੋ ਖੰਡ ਨੂੰ ਜਾਂ ਪਾਈਆ ਪੱਤੀ ਦੇ ਨੂੰ ਅਸੀਂ ਕੀ ਕਰਾਂਗੇ, ਜੇ ਸਾਡਾ ਅੱਜ ਕੋਈ ਕੰਮ ਨਹੀਂ ਚੱਲ ਰਿਹਾ, ਅਸੀਂ ਕੋਈ ਕੰਮ ਕਰ ਨਹੀਂ ਰਹੇ ਹਾਂ, ਅਸੀਂ ਵਿਹਲੇ ਬੈਠੇ, ਉੱਤੋਂ ਬਰਸਾਤ ਹੈ। ਜੇ ਸਾਨੂੰ ਕੋਈ ਦੇਣਾ ਹੀ ਚਾਹੁੰਦੇ ਨੇ ਤਾਂ ਸਾਡਾ ਇੱਕ ਬੰਨ ਪਾ ਦੇਣ, ਸੜਕਾਂ ਉੱਚੀਆਂ ਕਰ ਦੇਣ, ਜਿੱਥੇ ਪੁਲ ਪੈਂਦੇ ਨੇ ਪੁਲ ਵੱਡੇ ਕਰ ਦੇਣ। ਸਾਨੂੰ ਇਹ ਬਹੁਤ ਹੈ ਸਾਡਾ, ਜੇ ਨਾ ਕੰਮ ਕਰਦੇ ਨੇ ਤਾਂ। ਜੇ ਨਹੀਂ ਕਰਦੇ ਤੇ ਕੋਈ ਗੱਲ ਨਹੀਂ, ਫਿਰ ਅਸੀਂ ਅੱਗੇ ਵੀ ਡੁੱਬਦੇ ਹਾਂ ਤੇ ਅੱਗੇ ਵੀ ਡੁੱਬਦੇ ਰਵਾਂਗੇ। ਕਿਉਂ ਅਸੀਂ ਕੁਝ ਕਹਿ ਤਾਂ ਸਕਦੇ ਨਹੀਂ ਸਰਕਾਰ ਨੂੰ, ਪਰ ਇੱਕ ਗੱਲ ਅਸੀਂ ਕਵਾਂਗੇ, ਜਦੋਂ ਬਾਦਲ ਸਾਹਿਬ ਆਏ ਸੀ ਨਾ, ਬਾਦਲ ਸਾਹਿਬ ਨੇ ਸਾਡੀ ਕੁਝ ਮਦਦ ਕੀਤੀ ਸੀ, ਸਾਨੂੰ ਰਾਤੋਂ ਰਾਤ ਉਹਨਾਂ ਪੁਲ ਪਾ ਕੇ ਦਿੱਤੀ ਸੀ, ਸਾਡੇ ਉਹਨਾਂ ਬੱਚੇ ਲਗਾਏ ਸਨ। ਅਸੀਂ ਉਹਨਾਂ ਦਾ ਅੱਜ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਬੱਚੇ ਸਾਡੇ ਉਦੋਂ ਲੁੜਨ ਦੇ ਨੇੜੇ ਆ ਗਏ ਸਨ, ਜਦੋਂ ਕੁਝ ਬੱਚੇ ਲੁੜ ਗਏ ਸਨ ਤੇ ਅਸੀਂ ਉਦੋਂ ਬਹੁਤ ਤੰਗ ਸੀ। ਤੇ ਅਸੀਂ ਬਾਦਲ ਸਾਹਿਬ ਨੂੰ ਅੱਜ ਵੀ ਧੰਨਵਾਦ ਕਹਿੰਦੇ ਹਾਂ ਕਿ ਸਾਨੂੰ ਉਹਨੇ ਰਾਤੋਂ ਰਾਤ ਪੁਲ ਪਾ ਕੇ ਦਿੱਤੀ, ਕੁਛ ਉਹਨੇ ਪੱਕੀਆਂ ਬਣਾਈਆਂ। ਤੇ ਬਾਅਦ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ, ਅਸੀਂ ਕਿਸੇ ਸਰਕਾਰ ਨੂੰ ਵੀ ਕਿੰਨਾ ਕੁਝ ਕਹਿੰਦੇ ਆ, ਪਰ ਸਾਡੀ ਕੋਈ ਵੀ ਨਹੀਂ ਮਨੀਂਦੀ ਹੈ। ਜੇ ਅਸੀਂ ਉਦੋਂ ਉਹਨੂੰ ਕੁਝ ਹੋਰ ਵੀ ਕਹਿੰਦੇ ਤਾਂ ਸਾਡੇ ਵਾਸਤੇ ਜਿਵੇਂ ਸਕੂਲ ਬਣੇ, ਫੋਕਲ ਪੁਆਇੰਟ ਬਣੇ, ਸਾਨੂੰ ਬਹੁਤ ਕੁਝ ਬਣਾ ਕੇ ਦਿੰਦਾ। ਜੇ ਸਾਨੂੰ ਕੁਝ ਦੇਣਾ ਹੀ ਚਾਹੁੰਦੇ ਨੇ ਤੇ ਸਾਨੂੰ ਪਿਛਾ ਪੰਜ ਪੰਜ ਮਰਲੇ, ਸੱਤ ਸੱਤ ਮਰਲੇ ਦੇ ਦੇਵਣ ਤੇ ਅਸੀਂ ਆਦੇ ਘਰ ਬਣਾ ਲਈਏ, ਭਾਵੇਂ ਅਸੀਂ ਕੁੱਲੀਆਂ ਹੀ ਬਣਾ ਕੇ ਬੈਠ ਜਾਵਾਂਗੇ। ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ, ਕੋਈ ਸਾਨੂੰ ਰਾਸ਼ਨ ਨਹੀਂ ਚਾਹੀਦਾ, ਕੋਈ ਸਾਨੂੰ ਉਹਨਾਂ ਦੇ ਪੱਠੇ ਨਹੀਂ ਚਾਹੀਦੇ, ਕੋਈ ਸਾਨੂੰ ਤੂੜੀ ਨਹੀਂ ਚਾਹੀਦੀ ਹੈਗੀ।